STAR TV NEWS. STAR TV NEWS.
ਤੁਸੀਂ ਦੇਖ ਰਹੇ ਹੋ STAR TV NEWS ਦਾ। ਸਾਡੀ ਪ੍ਰੈਸ ਦੀ ਟੀਮ ਜਿਹੜੀ ਆ ਸਦਰ ਕੈਂਟ ਵਿੱਚ ਪਹੁੰਚੀ ਆ, ਜਿੱਥੇ ਕਿ ਇੱਕ ਰੇਖਾ ਗਿੱਲ ਜੀ ਆ, ਜਿਹੜੇ ਕਿ ਸਮਾਜ ਸੇਵੀ ਆ, ਔਰ ਇਹਨਾਂ ਨੂੰ ਸ਼ਰੇਆਮ ਜਿਹੜੀ ਆ ਚੋਰੀ ਕਰਨ ਵਾਲੇ ਜਿਹੜੇ ਡਕੈਤੀ ਲੋਕ ਆ, ਉਹਨਾਂ ਨੇ ਤਿੱਖੇ ਤੇਜ਼ ਹਥਿਆਰਾਂ ਦੇ ਨਾਲ ਇਹਨਾਂ ਤੇ ਵਾਰ ਕੀਤਾ ਆ। ਔਰ ਤੁਹਾਨੂੰ ਦਿਖਾਣੇ ਲਾਈਵ ਤਸਵੀਰਾਂ। ਔਰ ਇਹਦੇ ਨਾਲ ਦੇ ਨਾਲ ਜਿਹੜਾ ਕਿ ਉਹਨਾਂ ਦੀ ਐਕਟਿਵਾ ਵੀ ਚੋਰੀ ਕਰਕੇ ਲੈ ਗਏ ਔਰ ਬਾਹਾਂ ਤੇ ਤਿੱਖੇ ਹਥਿਆਰ ਜਿਹੜੇ ਚਲਾਏ ਗਏ ਆ, ਔਰ ਇਹਦੇ ਨਾਲ ਨਾਲ ਕੜਾ ਜਿਹੜਾ ਉਹਨਾਂ ਨੇ ਪਾਇਆ ਸੀ, ਉਹਦੀ ਵੀ ਲਾਹਣ ਦੀ ਕੋਸ਼ਿਸ਼ ਕੀਤੀ ਗਈ। ਤੇ ਉਹਨਾਂ ਦਾ ਕਹਿਣਾ ਆ ਕਿ ਇਹ ਜਿਹੜਾ ਸਾਰਾ ਮਾਮਲਾ ਜਿਹੜਾ ਆ, ਇਹ ਪੁਲਿਸ ਦੇ ਸਾਹਮਣੇ ਆ, ਲੇਕਿਨ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਔਰ ਡਾਕਟਰ ਵੱਲੋਂ ਜੋ ਡਾਕਟਰ ਕਰਾਈ ਗਈ ਸੀ, ਉਹ ਡਾਕਟਰਾਂ ਨੇ ਵੀ ਇਹਨਾਂ ਨੂੰ ਦਾਖਲ ਨਹੀਂ ਕੀਤਾ ਗਿਆ। ਤੇ ਪੂਰਾ ਮਾਮਲਾ ਤੁਹਾਨੂੰ ਦੱਸਦੇ ਆ ਕੀ ਆ।
ਹਾਂਜੀ ਮੈਡਮ, ਕੀ ਹੋਇਆ ਤੁਹਾਡੇ ਨਾਲ? ਪਹਿਲੇ ਆਪਣਾ ਨਾਮ ਦੱਸੋ, ਜਗ੍ਹਾ ਦੱਸੋ ਤੇ ਤੁਹਾਡਾ ਕਿਹੜੀ ਵਾਰਦਾਤ ਹੋਈ?
ਮੇਰਾ ਨਾਮ ਰੇਖਾ ਹੈ, ਜੋ ਕਿ ਮੈਂ ਸਦਰ ਬਾਜ਼ਾਰ ਕੈਂਟ ਦੀ ਰਹਿਣ ਵਾਲੀ ਹਾਂ। ਮੈਂ ਆਪਣੇ ਬੱਚਿਆਂ ਲਈ ਫੀਡ ਲੈਣ ਜਾ ਰਹੀ ਸੀ ਤੇ ਰਾਹ 'ਚ 3 ਨੰਬਰ ਗਲੀ ਦੇ ਵਿੱਚ ਮੇਰੇ ਨਾਲ ਵਾਰਦਾਤ ਹੋ ਗਈ ਹੈ ਤੇ ਮੁੰਡੇ ਆਏ, ਦੋ ਮੁੰਡੇ ਤੇ ਵਿਦ ਕੁੜੀ, ਤੇ ਉਹਨੇ ਮੇਰੇ ਮੂੰਹ ਤੇ ਦਾਤਰ ਮਾਰਨੇ ਚਾਲੂ ਕਰਤੇ, ਜੋ ਕਿ ਮੇਰੇ ਸਟਿਚਸ ਲੱਗੇ, 30 ਸਟਿਚਸ ਲੱਗੀ ਮੇਰੇ ਸਿਰ 'ਚ, ਦੇਖ ਸਕਦੇ ਹੋ, ਤੇ ਕੜਾ ਲਾਹਣ ਦੀ ਵੀ ਕੋਸ਼ਿਸ਼ ਕੀਤੀ, ਦੇਖ ਸਕਦੇ ਹੋ, ਤੇ ਮੇਰੀ ਪੂਰੀ ਬਾਂਹ ਵੀ ਲਾਹਣ ਲੱਗਾ ਸੀ, ਮੈਂ ਦਿਖਾ ਸਕਦੀ ਤੁਹਾਨੂੰ। ਤੇ ਮੇਰੀ ਬਾਂਹ ਵੀ ਲਾਹਣ ਲੱਗੀ ਸੀ। ਤੇ ਮੈਂ ਇਹੀ ਕਹੂੰਗੀ ਕਿ ਪਲੀਜ਼ ਜੇ ਇਹਨੇ ਮੇਰੀ ਬਾਂਹ ਲਾਹ ਦਿੱਤੀ ਜਾਂ ਮੇਰੀ ਆ ਕੜੇ ਦੀ ਖੋਹ ਕਰਨ, ਤੇ ਮੇਰਾ ਤੇ ਚੇਨ ਵੀ ਲੈ ਗਿਆ, ਕੈਸ਼ ਵੀ, ਵਿਦ ਐਕਟਿਵਾ ਵੀ ਲੈ ਗਿਆ। ਚੋਰੀ ਦੇ ਇਰਾਦੇ 'ਚ ਆਇਆ ਸੀ ਤੇ ਲੇਕਿਨ ਚੋਰੀ ਦੇ ਇਰਾਦੇ ਦੇ ਕਾਰਨ ਮੇਰਾ ਮਰਡਰ ਵੀ ਕਰ ਚੱਲਾ ਸੀ।
ਇਹ ਜਿਹੜੀ ਵਾਰਦਾਤ ਹੋਈ ਹੈ, ਕਿੰਨੇ ਵਜੇ ਹੋਈ ਹੈ?
ਇਹ 9:30 ਦੀ ਵਾਰਦਾਤ ਹੈ।
ਰਾਤੀ 9:30 ਵਜੇ?
9:30 ਵਜੇ, 3 ਨੰਬਰ ਗਲੀ 'ਚ।
ਨੰਬਰ ਗਲੀ।
ਹਾਂਜੀ। ਉਹ ਐਕਟਿਵਾ ਮੇਰੇ, ਜਿਹੜੀ ਮੇਰੀ ਐਕਟਿਵਾ ਹੈ, ਸਦਰ ਥਾਣੇ ਵਿੱਚ ਪਈ ਹੋਈ ਹੈ, ਜਿਹੜੀ ਉਹਨਾਂ ਕੋਲ ਪਿਆ ਵਾ, ਪਤਾ ਨਹੀਂ ਕੈਸ਼ ਬਰਾਮਦ ਕੀਤਾ ਕਿ ਨਹੀਂ। ਨਹੀਂ, ਇੱਕ ਦੋਸ਼ੀ ਵੀ ਹੈ, ਸੁਣਨ ਚ ਮੈਨੂੰ ਮਿਲਿਆ ਕਿ ਇੱਕ ਦੋਸ਼ੀ ਵੀ ਫੜਿਆ ਹੋਇਆ ਹੈ। ਲੇਕਿਨ ਕੱਲ ਮੇਰੇ ਕੋਲ ਸਤਨਾਮ ਸਰ ਆਏ ਸੀ, ਏਐਸਆਈ ਕੰਟੋਨਮੈਂਟ ਥਾਣੇ ਦੇ, ਲੇਕਿਨ ਉਹ ਮੇਰੇ ਬਿਆਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਤੇ ਮੈਂ ਉਹਨਾਂ ਨੂੰ ਇਹੀ ਕਹੂੰਗੀ ਕਿ ਜਿਹੜੇ ਉੱਚ ਅਧਿਕਾਰੀ ਆ, ਤੇ ਮੈਨੂੰ ਇਨਸਾਫ ਦੀ ਮੰਗ ਕਰ ਰਹੀ ਹਾਂ ਮੈਂ ਉਹਨਾਂ ਕੋਲ, ਤੇ ਜਿਹੜੇ ਇਹ ਏਐਸਆਈ ਹੈਗੇ ਆ, ਇਹਨਾਂ ਨੂੰ ਚੇਂਜ ਕੀਤਾ ਜਾਏ ਤੇ ਮੈਂ ਇਹਨਾਂ ਨੂੰ ਆਪਣੇ ਬਿਆਨ ਨਹੀਂ ਦੇਣਾ ਚਾਹੁੰਦੀ।
ਜਿਹੜੀ ਤੁਹਾਡੇ ਨਾਲ ਵਾਰਦਾਤ ਹੋਈ, ਉਹਨਾਂ ਵਿੱਚ ਜਿਨ੍ਹਾਂ ਨੇ ਤੁਹਾਨੂੰ ਵਾਰਦਾਤ, ਤੁਹਾਡੇ ਤੇ ਅਟੈਕ ਕੀਤਾ, ਤੁਹਾਡੇ ਉਹ ਜਾਣਨ ਪਛਾਣਨ ਵਾਲੇ ਬੰਦੇ ਆ?
ਨਹੀਂ ਸਰ, ਮੇਰੇ ਜਾਣਨ ਪਛਾਣਨ ਵਾਲੇ ਬੰਦੇ ਨਹੀਂ ਹੈ। ਮੈਨੂੰ ਨਹੀਂ ਪਤਾ ਕਿੱਥੋਂ ਆਏ, ਕਿੱਥੋਂ ਨਹੀਂ ਆਏ ਤੇ ਸਿੱਧਾ ਮੇਰੇ ਤੇ ਅਟੈਕ ਕਰਨਾ ਚਾਲੂ ਕਰਤਾ। ਜੇ ਮੇਰੇ ਹੁੰਦੇ ਦੁਸ਼ਮਣ ਤੇ ਉਸ ਗਲੀ 'ਚ ਮੈਂ ਕਦੀ ਜਾਂਦੀ ਨਾ। ਪ੍ਰਸ਼ਾਸਨ ਵੱਲੋਂ ਮੈਨੂੰ ਕੋਈ ਉਮੀਦ ਨਹੀਂ, ਮੈਨੂੰ ਕੁਛ ਨਹੀਂ ਕੀਤਾ ਪ੍ਰਸ਼ਾਸਨ ਨੇ। ਕੀਤਾ ਹੁੰਦਾ, ਦੇਖੋ ਮੇਰੇ ਨੱਕ ਦੀ ਹੱਡੀ ਟੁੱਟੀ ਹੋਈ ਆ, ਮੈਂ ਦੇਖ ਸਕਦੇ ਮੇਰਾ ਪੂਰਾ ਗੁੱਟ ਟੁੱਟਾ, ਫ੍ਰੈਕਚਰ ਆ ਮੇਰਾ ਮੋਢਾ, ਮੇਰੀ ਬਾਂਹ ਲਾ ਦੇਣੀ, ਮੈਂ ਤੁਹਾਨੂੰ ਦਿਖਾ ਸਕਦੀ ਪੂਰੇ ਐਵੀਡੈਂਸ। ਮੇਰਾ ਬਹੁਤ ਬੁਰਾ ਹਾਲ ਆ।
ਤੇ ਵਾਰਦਾਤ ਦੇ ਵਿੱਚ ਕਿਹੜਾ ਹਥਿਆਰ ਵਰਤਿਆ ਗਿਆ?
ਦਾਤਰ ਵਰਤਿਆ ਗਿਆ, ਨਾ ਸੋਟੀ, ਨਾ ਡੰਡਾ, ਨਾ ਇੱਟ, ਕੁਛ ਨਹੀਂ।
ਕੁਝ ਨਹੀਂ।
ਕੱਲਾ।
ਤੁਹਾਡੇ ਕਹਿਣ ਦੇ ਮੁਤਾਬਕ ਉਹ ਦੋ ਬੰਦੇ ਦੀ ਇੱਕ ਕੁੜੀ ਸੀ ਨਾਲ?
ਹਾਂਜੀ।
ਤੇ ਉਹਨਾਂ ਨੇ ਅਟੈਕ ਕੁੜੀ ਨੇ ਵੀ ਤੁਹਾਡੇ ਤੇ ਕੀਤਾ?
ਨਹੀਂ, ਕੁੜੀ ਨੇ ਅਟੈਕ ਨਹੀਂ ਕੀਤਾ, ਕੁੜੀ ਦੇ ਲਾਗੇ ਖੜੇ ਹੀ ਮੁੰਡੇ ਦੋ ਉਤਰੇ, ਉਹਨਾਂ ਨੇ ਅਟੈਕ ਕੀਤਾ ਮੇਰੇ ਤੇ।
ਤੇ ਉਹ ਆਪਣੇ ਕਿਹੜੀ ਗੱਡੀ ਤੇ ਗਈ, ਮੋਟਰਸਾਈਕਲ ਸੀ ਕਿ ਐਕਟਿਵਾ ਤੇ ਗਈ?
ਉਹ ਆਪਣੀ ਐਕਟਿਵਾ ਤੇ ਹੀ ਤਿੰਨ ਜਣੇ ਸੀ।
ਤੇ ਇੱਕੋ ਐਕਟਿਵਾ ਤੇ ਗਈ ਕਿ ਦੋ ਜਾਂ ਤਿੰਨ ਐਕਟਿਵਾ ਗਈਆਂ?
ਇੱਕੋ ਐਕਟਿਵਾ ਤੇ ਸੀ।
ਟ੍ਰਿਪਲਿੰਗ ਕਰਦੇ ਪਏ ਤੁਹਾਡਾ?
ਟ੍ਰਿਪਲਿੰਗ ਕਰਦੇ ਪਏ ਸੀ, ਸ਼ਾਇਦ ਟਾਈਮ ਚੱਕ ਰਹੇ ਸੀ, ਪਤਾ ਨਹੀਂ ਕੀ ਕਰ ਰਹੇ, ਬਟ ਮੈਨੂੰ ਨਹੀਂ ਪਤਾ ਕੀ।
ਤੇ ਉਸ ਤੋਂ ਬਾਅਦ ਤੁਸੀਂ ਥਾਣੇ ਗਏ ਕਿ ਘਰ ਆਏ ਹੋ?
ਨਹੀਂ, ਮੈਨੂੰ ਉਸ ਗਲੀ ਗਵਾਂਢ ਚੋਂ ਮੈਨੂੰ ਲੈ ਕੇ ਗਏ, ਉਹ ਕਹਿੰਦੇ ਤੁਸੀਂ ਡੋਗੀ ਦੀ ਸੇਵਾ ਕਰਦੇ ਏਦਾਂ, ਤੇ ਉਹ ਮੈਨੂੰ ਲੈ ਕੇ ਗਏ ਉੱਥੇ ਕੰਟੋਨਮੈਂਟ ਥਾਣੇ 'ਚ, ਤੇ ਫਿਰ ਉਹਨਾਂ ਨੇ ਮੈਨੂੰ ਡਾਕਟ ਕੱਟ ਕੇ ਦਿੱਤੀ ਤੇ ਫਿਰ ਮੈਂ ਸਿਵਲ ਹਸਪੀਟਲ ਗਈ।
ਤੇ ਸਿਵਲ ਹਸਪੀਟਲ ਜਾਣ ਤੋਂ ਬਾਅਦ ਤੁਸੀਂ ਉੱਥੇ ਐਡਮਿਟ ਹੋਏ ਜਾਂ ਉਹਨਾਂ ਨੇ ਤੁਹਾਨੂੰ ਵਾਪਸ ਭੇਜ ਦਿੱਤਾ ਕਿ ਤੁਹਾਡਾ ਇਲਾਜ ਉਹਨਾਂ ਨੇ ਕੀਤਾ?
ਨਹੀਂ, ਉਹਨਾਂ ਨੇ ਸਟਿਚਸ ਲਾਏ, ਮੇਰੀ ਕੰਡੀਸ਼ਨ ਬਹੁਤ ਖਰਾਬ ਸੀ, ਮੇਰੀ ਸਾਰਾ ਬਲੀਡਿੰਗ ਹੋ ਗਿਆ ਹੈ, ਉਹਨਾਂ ਨੇ ਮੈਨੂੰ ਐਡਮਿਟ ਕੀਤਾ ਹੀ ਨਹੀਂ।
ਤੁਸੀਂ ਉਹਨਾਂ ਨੂੰ ਕਿਹਾ ਸੀ ਕਿ ਮੈਨੂੰ ਐਡਮਿਟ ਕਰ ਲਓ, ਤੇ ਉਹਨਾਂ ਦਾ ਕੀ ਜਵਾਬ ਹੈਗਾ ਸੀ?
ਉਹਨਾਂ ਨੇ ਮੈਨੂੰ ਐਡਮਿਟ ਕੀਤਾ ਹੀ ਨਹੀਂ। ਡਾਕਟਰ ਵਿਕਰਮਜੀਤ ਸਿੰਘ ਸੀ, ਉਹਨਾਂ ਨੇ ਮੈਨੂੰ ਐਡਮਿਟ ਹੀ ਨਹੀਂ ਕੀਤਾ।
ਕਾਰਨ ਦੱਸਿਆ ਹੈਗਾ ਐਡਮਿਟ ਕਿਉਂ ਨਹੀਂ ਕੀਤਾ ਉਹਨਾਂ ਨੇ?
ਨਹੀਂ, ਮੈਨੂੰ ਕਾਰਨ ਕੁਛ ਨਹੀਂ ਦੱਸਿਆ। ਮੈਂ ਉਸ ਵੇਲੇ ਬ੍ਰੈਡ ਪੂਰੀ ਲੱਥਪੱਥ ਸੀ ਖੂਨ ਨਾਲ ਤੇ ਮੈਨੂੰ ਤੇ ਆਪ ਨਹੀਂ ਹੋਸ਼ ਸੀ, ਲੇਕਿਨ ਡਾਕਟਰਾਂ ਨੂੰ ਚਾਹੀਦਾ ਸੀ ਨਾ ਕੰਡੀਸ਼ਨ ਮੌਕਾ ਦੇਖ ਕੇ ਤੇ ਬੱਚੇ ਨਾਲ ਕੀ ਕਰਨਾ ਚਾਹੀਦਾ, ਨੱਕ ਦੀ ਹੱਡੀ ਟੁੱਟੀ ਹੈ।
ਤੁਹਾਨੂੰ ਕੀ ਲੱਗਦਾ ਜਿਹੜੇ ਇੱਥੋਂ ਦੇ ਏਐਸਆਈ ਆ, ਉਹ ਕਿਸੇ ਤਰੀਕੇ ਜਿਹਨਾਂ ਨੇ ਵਾਰਦਾਤ ਕੀਤੀ ਹੈ, ਉਹਨਾਂ ਦੀ ਹੈਲਪ ਕਰਦੇ ਪਏ ਜਾਂ ਮਦਦ ਕਰਦੇ ਪਏ?
ਹਾਂਜੀ, ਜਿੰਨੇ ਹੈਗੇ ਸਾਰੇ ਸਾਰੇ ਉਹਨਾਂ ਦੀ ਮਦਦ ਕਰ ਰਹੇ ਆ। ਵਾਰਦਾਤ ਮੰਨ ਲਓ ਦੋ ਬੰਦਿਆਂ ਨੇ, ਇੱਕ ਕੱਲੀ ਕੁੜੀ ਤੇ ਤਿੰਨ ਜਣਿਆਂ ਨੇ ਵਾਰਦਾਤ ਕੀਤੀ ਹੈ, ਕਿੰਨੀ ਸ਼ਰਮਨਾਕ ਚੀਜ਼ ਆ। ਉਹ ਵੀ ਕੋਈ ਡੰਡੇ ਸੋਟੀ ਨਾ, ਕੱਲੇ ਦਾਤਰਾਂ ਨਾਲ ਵਾਰ ਕੀਤੇ। ਇਹ ਤੇ ਮਰਡਰ ਦਾ ਕੇਸ ਬਣਦਾ ਹੈ।
ਤੇ ਉਹਨਾਂ ਨੇ ਅੱਜ ਕਿੰਨੇ ਦਿਨ ਹੋ ਗਏ ਆ ਵਾਰਦਾਤ ਹੋਈ ਨੂੰ?
ਅੱਜ ਨੂੰ 2-3 ਦਿਨ ਹੋ ਗਏ ਆ ਵਾਰਦਾਤ ਨੂੰ, ਬਟ ਕੋਈ ਸਾਰ ਲੈਣ ਨਹੀਂ ਆਇਆ ਮੇਰੀ।
ਤੇ ਉਹ ਕੋਈ ਤੁਹਾਨੂੰ ਉੱਥੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਬੰਦਾ ਜਾਂ ਕੋਈ ਮੁਲਾਜ਼ਮ ਆਇਆ?
ਨਹੀਂ, ਸਤਨਾਮ ਸਰ ਆਂਦੇ ਆ, ਏਐਸਆਈ ਸਤਨਾਮ ਸਰ ਆਂਦੇ ਆ, ਨਾਲ ਇੱਕ ਮੈਡਮ ਆਂਦੇ ਆ, ਬਸ ਤੋੜ ਮਰੋੜ ਕੇ ਕੋਸ਼ਿਸ਼ ਕਰਦੇ ਪਏ ਕੇਸ ਦੀ।
ਕਿਸ ਤਰ੍ਹਾਂ ਦਾ ਕੀ ਕਹਿੰਦੇ ਫਿਰ ਤੁਹਾਨੂੰ, ਤੁਸੀਂ ਬਿਆਨ ਬਦਲ ਲਓ ਜਾਂ ਫਿਰ ਸਾਡੇ ਮੁਤਾਬਕ ਬਿਆਨ ਦੇਵੋ, ਕਿਸ ਤਰ੍ਹਾਂ ਦਾ ਕੀ ਕੀ ਕਹਿਣਾ ਚਾਹੁੰਦੇ ਹੋ?
ਉਹ ਮੈਨੂੰ ਮੈਂਟਲੀ ਟੌਰਚਰ ਕਰ ਰਹੇ ਆ ਕਿ ਤੁਸੀਂ ਸ਼ਾਇਦ ਮੇਰੇ ਨਾਲ ਉਹ ਕਰ ਲਓ, ਰਾਜੀਨਾਮਾ ਟਾਈਪ ਕਰ ਲਓ। ਏਦਾਂ ਮੈਨੂੰ ਬਾਰ-ਬਾਰ ਟੌਰਚਰ ਕਰ ਰਹੇ ਆ, ਬਟ ਮੈਂ ਉਹਨਾਂ ਦੀ ਗੱਲ 'ਚ, ਮੈਨੂੰ ਘਰੋਂ ਬੁਲਾਉਣ ਆ ਰਹੇ ਬਾਰ-ਬਾਰ ਤੇ ਮੇਰੇ ਕੇਸ ਨੂੰ ਮੇਰੇ ਹਿਸਾਬ ਨਾਲ ਖਰਾਬ ਕਰਨਾ ਚਾਹੁੰਦਾ ਵਾ। ਮੈਨੂੰ ਇਨਸਾਫ ਦੀ ਮੰਗ ਹੈਗੀ ਆ, ਉਹ ਮੈਨੂੰ ਇਨਸਾਫ ਨਹੀਂ ਦਿਵਾਉਣਾ ਚਾਹੁੰਦਾ ਸਤਨਾਮ। ਮੈਨੂੰ ਲੱਗਦਾ ਸ਼ਾਇਦ ਰਿਸ਼ਵਤ ਦਾ ਮਾਮਲਾ ਹੈਗਾ ਵਾ।
ਤੇ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਹੋ?
ਮੈਂ ਉੱਚ ਅਧਿਕਾਰੀ ਡੀਐਸਪੀ ਸਾਹਿਬ, ਕਮਿਸ਼ਨਰ ਸਾਹਿਬ, ਵੱਡੇ ਸਾਹਿਬ ਹੈਗੇ, ਉਹਨਾਂ ਤੋਂ ਮੈਂ ਹੀ ਮਦਦ ਕਰਦੀ ਕਿ ਮੈਨੂੰ ਇਨਸਾਫ ਮਿਲਿਆ, ਬਸ ਮੈਨੂੰ ਹੋਰ ਕੁਝ ਨਹੀਂ
ਅਗਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਜਾਂ ਤੁਹਾਡੇ ਤੇ ਕਾਰਵਾਈ ਨਹੀਂ ਹੁੰਦੀ, ਇਸ ਤੋਂ ਅਗਲਾ ਸਟੈਪ ਕੀ ਕਰੋਗੇ?
ਅਗਲਾ ਸਟੈਪ ਮੇਰਾ ਇਹੀ ਹੈ, ਜੇ ਉਹ ਮੈਨੂੰ ਮਾਰ ਦਿੰਦੇ ਤੇ ਮੇਰਾ ਤੇ ਉੱਥੇ ਮੈਂ ਮਰ ਜਾਣਾ ਸੀ।
ਨਹੀਂ ਨਹੀਂ, ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਥਾਣੇ ਵਿੱਚ, ਤੁਸੀਂ ਇਸ ਤੋਂ ਬਾਅਦ ਕੀ ਕਰੋਗੇ? ਆਪ ਕਿਤੇ ਸੀਪੀ ਸਾਹਿਬ ਕੋਲ ਜਾਓਗੇ, ਐਸਪੀ ਸਾਹਿਬ ਕੋਲ ਜਾਓਗੇ, ਕਿਸੇ ਤਰ੍ਹਾਂ ਦਾ ਹੋਰ ਕੋਈ ਰੋਸ ਪ੍ਰਦਰਸ਼ਨ ਕਰੋਗੇ?
ਹਾਂਜੀ, ਮੈਂ ਰੋਸ ਪ੍ਰਦਰਸ਼ਨ ਕਰੂੰਗੀ। ਮੈਂ ਵੱਡੇ ਅਫਸਰਾਂ ਕੋਲ ਆਪ ਜਾ ਕੇ ਆਉਂਗੀ ਕਿ ਸਰ, ਮੈਨੂੰ ਇਨਸਾਫ ਦਿੱਤਾ ਜਾਵੇ। ਨਹੀਂ ਸਰ, ਮੈਨੂੰ ਸ਼ੱਕ ਤੇ ਕਿਸੇ ਤੇ ਨਹੀਂ ਹੈਗਾ।
ਸਾਡੇ ਕੋਲ ਇੱਕ ਕੰਪਲੇਂਟ ਆਪਣੇ ਰੇਖਾ ਹੈ ਲੜਕੀ ਕੰਟੋਨਮੈਂਟ ਤੋਂ, ਉਹਨੇ ਇੱਕ ਕੰਪਲੇਂਟ ਫਾਈਲ ਕੀਤੀ ਹੈ ਵੀ ਅਭਿਜੀਤ ਲੜਕਾ ਹੈ ਤੇ ਉਹਦੇ ਨਾਲ ਇੱਕ ਲੜਕਾ ਹੋਰ ਸੀ, ਉਹਨਾਂ ਦਾ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਜਿਹਦੇ ਵਿੱਚ ਉਹਦੇ ਇੰਜਰੀਜ਼ ਆਈਆਂ ਨੇ। ਅਸੀਂ ਉਹਦੀ ਸਟੇਟਮੈਂਟ ਲੈ ਕੇ ਐਜ਼ ਪਰ ਸਟੇਟਮੈਂਟ ਜੋ ਵੀ ਕਾਰਵਾਈ ਹੈ ਉਹਨੂੰ ਅਮਲ 'ਚ ਲਿਆਵਾਂਗੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰਾਂਗੇ।
ਸਰ, ਇਸ ਸੰਬੰਧੀ ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ ਤੱਕ ਨਹੀਂ ਅਜੇ?
ਦੇਖੋ, ਫਿਲਹਾਲ ਤੇ ਸਾਡੇ ਕੋਲ ਹਾਲੇ ਆ ਕੇ ਉਹਨਾਂ ਨੇ ਸ਼ਿਕਾਇਤ ਹੀ ਕੀਤੀ ਹੈ ਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਗੱਲ ਹੋਈ ਕਿਉਂ ਆ ਤੇ ਕਿੱਥੇ ਹੋਈ ਹੈ, ਤੇ ਉਹਦੀ ਸੀਸੀਟੀਵੀ ਫੁਟੇਜ ਜਾਂ ਕੋਈ ਸਾਡੇ ਕੋਲ ਕੋਈ ਹੋਰ ਐਵੀਡੈਂਸ ਆਏਗੀ ਤੇ ਉਹਨੂੰ ਅਸੀਂ ਦੇਖਾਂਗੇ।
ਕੋਈ ਲੁੱਟ ਖੋਹ ਦਾ ਮਾਮਲਾ ਵੀ ਸਾਹਮਣੇ ਆ ਗਿਆ ਸਕਦਾ?
ਦੇਖੋ, ਆਪਾਂ ਕਹਿ ਨਹੀਂ ਸਕਦੇ ਵੀ ਲੁੱਟ ਖੋਹ ਹੈ ਜਾਂ ਕੀ ਹੈ, ਉਹ ਜਿੰਨਾ ਚਿਰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਨਹੀਂ ਕਰਦੇ, ਓਨਾ ਚਿਰ ਅਸੀਂ ਕੁਛ ਨਹੀਂ ਕਹਿ ਸਕਦੇ।
Star TV News.